ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਮੈਂ ਤੁਹਾਡਾ ਅਜੀਜ਼ ਦੋਸਤ ਮੱਖਣ ਸਿੰਘ ਅੱਜ ਲੈ ਕੇ ਆਇਆ ਤੁਹਾਡੇ ਲਈ ਮੱਕੀ ਸੰਬੰਧੀ ਜਾਣਕਾਰੀ, ਜਿਹੜਾ ਕਿ ਆਲੂਆਂ ਤੋਂ ਬਾਅਦ ਮੱਕੀ ਦੀ ਬਿਜਾਈ ਹੋਣੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿਹੜੇ ਬੀਜ ਮੱਕੀ ਦੇ ਚੰਗੇ ਨੇ, ਬੀਜ ਨੂੰ ਕਿਹੜੀ ਖਾਦ ਖੁਰਾਕ ਪਾ ਸਕਦੇ ਆ, ਕੱਖ ਵਾਲੀ ਸਪਰੇਅ ਕਿਹੜੀ ਕਰ ਸਕਦੇ ਆ ਅਤੇ ਸਾਈਲੇਜ ਵਾਲੀ ਮੱਕੀ ਤੇ ਪੱਕਾਵੀਂ ਮੱਕੀ ਕਿੰਨੇ ਕੁ ਦਿਨ ਲੈ ਲੈਂਦੀ ਆ। ਕਿਸਾਨ ਭਰਾਵੋ, ਜੇਕਰ ਸਭ ਤੋਂ ਪਹਿਲੀ ਗੱਲ ਕਰਾਂ, ਮੈਂ ਪਿਛਲੇ ਸਾਲਾਂ ਤੋਂ ਦੋ ਤਿੰਨ ਸਾਲਾਂ ਤੋਂ ਨਿਚੋੜ ਕਰ ਰਿਹਾ ਸੀ ਮੱਕੀ ਦੇ ਬੀਜ ਬਾਰੇ, ਤਾਂ ਉਹ ਇੱਕੋ ਇੱਕ ਬੀਜ ਆ ਜਿਹੜਾ ਕਿ ਸਾਰੇ ਕਿਸਾਨ ਭਰਾਵਾਂ ਦੇ ਮੂੰਹ ਤੇ ਚੜਿਆ ਹੋਇਆ ਤੇ ਉਹਦੀ ਡਿਮਾਂਡ ਬਹੁਤ ਜ਼ਿਆਦਾ ਆ। ਉਹ ਹੈਗਾ ਪੈਨੀਅਰ ਦਾ ਅਠਾਰਾਂ ਨੜਿਨਵੇਂ। ਅਠਾਰਾਂ ਨੜਿਨਵੇਂ ਬੀ ਪਿਛਲੇ ਤਿੰਨ ਸਾਲਾਂ ਤੋਂ ਟੌਪ ਦੇ ਝਾੜ ਲੈ ਕੇ ਆ ਰਹੇ ਤੇ ਇਹਦੇ ਜਿਹੜੇ ਝਾੜ ਨੇ ਪਕਾਮੀ ਮੱਕੀ ਦੇ, ਜੇਕਰ ਫਰਵਰੀ ਮਹੀਨੇ ਦੇ ਵਿੱਚ ਬਿਜਾਈ ਹੋ ਜਾਵੇ, ਫਰਵਰੀ ਮਹੀਨੇ ਦੇ ਪਹਿਲੇ ਹਫ਼ਤੇ, ਤਾਂ ਪੰਤਾਲੀ ਕੁਆਂਟਲ ਕਿੱਲੇ ਦੇ ਪੱਕਾ ਹੀ ਨਿਕਲੇ ਆਉਂਦੇ ਨੇ। ਵਿੱਚ ਕਿਸਾਨ ਭਰਾ ਤਾਂ ਪੰਜਾਹ ਕੁਆਂਟਲ ਵੀ ਦੱਸ ਰਹੇ ਨੇ, ਪਰ ਪੰਤਾਲੀ ਕੁਆਂਟਲ ਐਵਰੇਜ ਝਾੜ ਇਹਦੇ ਜ਼ਰੂਰ ਨਿਕਲ ਰਹੇ ਨੇ ਸੁਕਾ ਕੇ। ਜੇਕਰ ਗਿੱਲੇ ਝਾੜਾਂ ਦੀ ਗੱਲ ਕਰੀਏ, ਮੱਕੀ ਜਦੋਂ ਆਪਾਂ ਗਿੱਲੀ ਗਿੱਲੀ ਵੇਚ ਦਿੰਦੇ ਆ, ਤਾਂ ਉਹ ਵੀ ਪੈਂਹਠ ਸੱਤਰ ਕੁਆਂਟਲ ਕਿੱਲੇ ਦੇ ਜ਼ਰੂਰ ਕਿਸਾਨ ਭਰਾਵੋ ਨਿਕਲ ਰਹੇ ਨੇ। ਇੱਕੋ ਇੱਕ ਬੀਆ ਪੈਨੀਅਰ ਦਾ ਅਠਾਰਾਂ ਨੜਿਨਵੇਂ। ਬਾਕੀ ਅਠਾਰਾਂ ਨੱਬੇ ਵੀ ਵੀ ਚੰਗਾ ਆ ਪੈਨੀਅਰ ਦਾ, ਉਹ ਉੱਨੀ ਆ, ਪਰ ਅਠਾਰਾਂ ਨੜਿਨਵੇਂ ਜਿਹੜਾ ਇੱਕੀ ਆ। ਤੇ ਕਿਸਾਨ ਭਰਾਵੋ, ਹੋਰ ਬੀ ਵੀ ਬਹੁਤ ਚੰਗੇ ਨੇ, ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਨੂੰ ਪੈਨੀਅਰ ਦਾ ਹੀ ਲੈਣਾ ਪਵੇਗਾ। ਬਾਹਰ ਦੇ ਆਉਂਦੇ ਨੇ ਇਕਾਨਵੇਂ ਜ਼ੀਰੋ ਅੱਠ, ਬਾਨਵੇਂ ਜ਼ੀਰੋ ਅੱਠ, ਇਕਾਨਵੇਂ ਅਠਤਾਲੀ ਤੇ ਹੋਰ ਕੰਪਨੀਆਂ ਵੀ ਬੀ ਲੈ ਕੇ ਆ ਰਹੀਆਂ ਨੇ, ਉਹਨਾਂ ਦੇ ਵੀ ਝਾੜ ਨੇ ਜਿਹੜੇ ਚੰਗੇ ਨਿਕਲ ਰਹੇ ਨੇ। ਪਰ ਇੱਕੋ ਇੱਕ ਜਿਹੜਾ ਟੌਪ ਦਾ ਝਾੜ ਆ ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਕਿਸਾਨ ਭਰਾ ਬਾਰ-ਬਾਰ ਇਹੀ ਗੱਲ ਕਹਿੰਦੇ ਹੁੰਦੇ ਨੇ, ਨਾ ਜੀ ਉਹ ਵੀ ਦੱਸੋ ਜਿਹੜਾ ਸਭ ਤੋਂ ਜ਼ਿਆਦਾ ਨਿਕਲਦਾ। ਭਾਈ ਸਭ ਤੋਂ ਜ਼ਿਆਦਾ ਵਾਲਾ ਤੁਹਾਨੂੰ ਬੀਜ ਦੱਸਤਾ ਤੇ ਮਾਰਕੀਟ ਚੋਂ ਜਿੱਥੋਂ ਮਿਲਦਾ ਲੈ ਲਓ, ਪੱਕਾ ਬਿੱਲ ਕਟਾ ਕੇ ਲੈਣਾ। ਚੋਰੀ ਠੱਗੀ ਬੀਜ ਦੇ ਵਿੱਚ ਬਹੁਤ ਜ਼ਿਆਦਾ ਆ। ਪਿਛਲੇ ਸਾਲ ਕੀ ਹੋਇਆ, ਪੈਨੀਅਰ ਅਠਾਰਾਂ ਨੜਿਨਵੇਂ ਦੇ ਲਿਫਾਫੇ ਸੀ, ਪੈਕਿੰਗ ਉੱਪਰ ਜਿੰਨੀ ਕੁਛ ਹੁੰਦਾ ਆ, ਸੀਲਾਂ ਵਗੈਰਾ ਸਭ ਕੁਛ ਲੱਗਿਆ ਹੋਇਆ, ਪੱਕੇ ਬਿੱਲ ਨੇ। ਪਰ ਮੱਕੀ ਦੇ ਜਦੋਂ ਕਰੈਕਟਰਸ, ਭਾਵ ਕਿ ਮੱਕੀ ਜਦੋਂ ਤੁਹਾਡੀ ਸੱਠ ਪੈਂਹਠ ਦਿਨਾਂ ਦੀ ਹੋ ਜਾਂਦੀ ਆ, ਉਦੋਂ ਕਰੈਕਟਰ ਚੇਂਜ ਹੋਣ ਲੱਗ ਗਏ। ਫਿਰ ਉਦੋਂ ਨਿਰੀਖਣ ਕੀਤਾ ਗਿਆ, ਉਦੋਂ ਪਤਾ ਲੱਗਿਆ ਵੀ ਅਠਾਰਾਂ ਨੜਿਨਵੇਂ ਬੀ ਤਾਂ ਹੈ ਹੀ ਨਹੀਂ, ਇਹ ਤਾਂ ਕੋਈ ਹੋਰ ਬੀ ਆ। ਇਸ ਲਈ ਕਿਸਾਨ ਭਰਾਵੋ, ਇਹ ਜਿਹੜੇ ਡੁਪਲੀਕੇਟ ਬੀ ਨੇ ਇਹਨਾਂ ਤੋਂ ਬਚਤ ਕਰਿਓ, ਪਰਹੇਜ਼ ਕਰਿਓ, ਪੱਕਾ ਬਿੱਲ ਕਟਾ ਕੇ ਹੀ ਹਮੇਸ਼ਾ ਬੀਜ ਲਿਓ। ਪਿਛਲੇ ਸਾਲ ਮੈਨੂੰ ਲੱਗਦਾ ਬਾਈ ਤੇਈ ਸੌ ਰੁਪਏ ਦਾ ਬੈਗ ਮਿਲ ਜਾਂਦਾ ਸੀ ਪੈਨੀਅਰ ਅਠਾਰਾਂ ਨੜਿਨਵੇਂ ਦਾ, ਪਰ ਬਲੈਕ ਹੋਣ ਲੱਗੀ ਤਿੰਨ ਤਿੰਨ ਹਜ਼ਾਰ ਰੁਪਏ ਦਾ ਵੀ ਇਹਨਾਂ ਦਾ ਜਿਹੜਾ ਇੱਕ ਬੈਗ, ਮਤਲਬ ਕਿ ਇੱਕ ਚਾਰ ਕਿਲੋ ਵਾਲੀ ਪੈਕਿੰਗ ਆ, ਪੈਕਟ ਆ, ਤਿੰਨ ਹਜ਼ਾਰ ਰੁਪਏ ਦਾ ਚਾਰ ਕਿਲੋ ਬੀ ਵੀ ਵਿਕਿਆ ਪੈਨੀਅਰ ਦਾ। ਬਿੱਲ ਤਾਂ ਬਾਈ ਸੌ ਰੁਪਏ ਦਾ ਕੱਟਿਆ ਜਾਂਦਾ ਸੀ, ਅੱਠ ਸੌ ਰੁਪਈਆ ਬਲੈਕ। ਕਿਸਾਨ ਭਰਾਵਾਂ ਨੇ ਦਿੱਤਾ ਵੀ ਆ, ਕਹਿੰਦੇ ਵੀ ਨਹੀਂ ਇਹੀ ਬੀਜ ਬੀਜਣਾ। ਮੇਰੇ ਕੋਲੇ ਮੈਂ ਤੁਹਾਨੂੰ ਦੱਸਦਾ ਵੀ ਰਿਹਾ, ਪਿਛਲੇ ਸਾਲ ਇੱਕੋ ਹੀ ਪਲਾਟ ਦੇ ਵਿੱਚ ਆਪਾਂ ਦੋ ਬੀਜ ਬੀਜ ਲਏ ਸੀ, ਇਕਾਨਵੇਂ ਜ਼ੀਰੋ ਅੱਠ ਤੇ ਅਠਾਰਾਂ ਨੜਿਨਵੇਂ। ਇਕਾਨਵੇਂ ਜ਼ੀਰੋ ਅੱਠ ਬਹੁਤ ਵਧੀਆ ਰਿਹਾ, ਮੈਂ ਮਾੜਾ ਨਹੀਂ ਕਹਿੰਦਾ, ਪਰ ਜਿਹੜਾ ਅਠਾਰਾਂ ਨੜਿਨਵੇਂ ਆ ਉਹਦਾ ਜਿਹੜਾ ਝਾੜ ਆ ਟੌਪ ਦਾ ਰਿਹਾ। ਇੱਕੋ ਪਲਾਟ ਦੇ ਵਿੱਚ ਦੋ ਬੀਜ ਸੀ, ਖਾਦ ਖਰਾਦ ਬਰਾਬਰ ਪਾਈ ਗਈ, ਕੋਈ ਫਰਕ ਨਹੀਂ ਸੀ, ਪਰ ਜਿਹੜੇ ਟੌਪ ਦੇ ਝਾੜ ਨੇ ਉਹ ਅਠਾਰਾਂ ਨੜਿਨਵੇਂ ਦੀ ਗਏ। ਤੇ ਅਗਲੀ ਗੱਲ ਕਿਸਾਨ ਭਰਾਵੋ, ਬੀਜ ਬੀਜ ਦੇ ਸਮੇਂ, ਬਿਜਾਈ ਸਮੇਂ ਕਿਹੜੀ ਖਾਦ ਖੁਰਾਕ ਮੱਕੀ ਦੇ ਵਿੱਚ ਆਪਾਂ ਪਾਈ ਜਾਵੇ, ਉਹ ਹੈਗੀ ਡੀਏਪੀ, ਪੋਟਾਸ, ਸੁਪਰ ਵਗੈਰਾ ਕੀ ਕੁਛ ਪਾਇਆ ਜਾਵੇ। ਪਰ ਜੋ ਮੇਰਾ ਐਕਸਪੀਰੀਅੰਸ ਆ ਉਹ ਹੈਗਾ ਵੀ ਆਪਾਂ ਡੀਏਪੀ ਇੱਕ ਤੋਂ ਡੇਢ ਬੈਗ ਹੀ ਆਲੂਆਂ ਦੇ ਪਟਾਈ ਤੋਂ ਬਾਅਦ ਆ ਜਿਹੜੀ ਪਾਈ ਜਾਵੇ।
ਆਲੂਆਂ ਤੋਂ ਬਾਅਦ ਜਿਹੜੀ ਮੱਕੀ ਹੁੰਦੀ ਆ, ਉਹਨੂੰ ਡੇਢ ਕੁ ਬੈਗ ਡੀਏਪੀ ਦਾ ਸਫੀਸ਼ੀਐਂਟ ਆ। ਜੇਕਰ ਖੇਤ ਰੇਤਲੇ ਨੇ, ਘੱਟ ਤਕੜੇ ਨੇ, ਤਾਂ ਤੁਸੀਂ ਦੋ ਬੈਗ ਵੀ ਪਾ ਸਕਦੇ ਹੋ, ਪਰ ਵਿੱਚ ਕਿਸਾਨ ਭਰਾ ਇੱਕ ਬੈਗ ਹੀ ਪਾਉਂਦੇ ਨੇ। ਇੱਕ ਬੈਗ ਵੀ ਡੀਏਪੀ ਦਾ ਬਹੁਤ ਹੁੰਦਾ ਕਿਸਾਨ ਭਰਾਵੋ, ਕਿਉਂਕਿ ਜਿਹੜੀ ਬਿਜਾਈ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੱਕੀ ਦੀ ਸਿਆੜ ਤੋਂ ਸਿਆੜ ਦੀ ਦੂਰੀ ਹੈਗੀ ਆ ਦੋ ਫੁੱਟ ਤੇ, ਤੇ ਦਾਣੇ ਤੋਂ ਦਾਣੇ ਦੀ ਦੂਰੀ ਹੈਗੀ ਆ ਇੱਕ ਗਿੱਠ ਤੇ, ਭਾਵ ਕਿ ਸੱਤ ਇੰਚ ਤੇ। ਤੇ ਇਸੇ ਗੱਲ ਨੂੰ ਦੇਖਦੇ ਹੋਏ ਤੇ ਜਿਹੜਾ ਮੱਕੀ ਨੇ ਸਿਆੜਾਂ ਦੇ ਵਿੱਚ ਹੀ ਡੀਏਪੀ ਪੈਣੀ ਹੁੰਦੀ ਆ, ਤਾਂ ਇੱਕ ਡੇਢ ਬੈਗ ਵੀ ਬਹੁਤ ਹੁੰਦਾ ਆ। ਤੇ ਮੱਕੀ ਦੀ ਜਿਹੜੀ ਫਸਲ ਆ ਤੇ ਇਹਦੀ ਜਿਹੜੀ ਉਮਰ ਆ ਕਿਸਾਨ ਭਰਾਵੋ, ਜੇਕਰ ਪਕਾਵੀਂ ਮੱਕੀ ਕਰਨੀ ਹੋਵੇ ਤਾਂ ਚਾਰ ਮਹੀਨੇ ਲੈ ਲੈਂਦੀ ਆ, ਪਰ ਜਿਹੜੀ ਅਠਾਰਾਂ ਨੜਿਨਵੇਂ ਮੱਕੀ ਆ ਇਹ ਪੰਜ ਸੱਤ ਦਿਨ ਘੱਟ ਲੈ ਲੈਂਦੀ ਆ। ਬਾਕੀ ਸਾਰੀਆਂ ਵੈਰਾਈਟੀਆਂ ਕੋਈ ਪੰਜ ਸੱਤ ਦਿਨ ਉੱਪਰ ਹੇਠਾਂ ਚੱਲਦੀਆਂ ਰਹਿੰਦੀਆਂ ਨੇ, ਭਾਵ ਕਿ ਇੱਕ ਸੌ ਵੀਹ ਦਿਨ ਤਾਂ ਇਹ ਲੈਂਦੀਆਂ ਹੀ ਲੈਂਦੀਆਂ ਨੇ। ਜੇਕਰ ਤੁਸੀਂ ਸਾਈਲੇਜ ਵਾਲੀ ਮੱਕੀ ਕਰ ਰਹੇ ਹੋ ਤਾਂ ਇਹੀ ਬੀਜ ਨੇ ਸਾਰੇ, ਤਾਂ ਇਹ ਤੁਸੀਂ ਨੱਬੇ ਦਿਨ ਤੇ ਜਾ ਕੇ ਨੱਬੇ ਤੋਂ ਪਚਾਨਵੇਂ ਦਿਨ ਤੇ ਤੁਸੀਂ ਸਾਈਲੇਜ ਆ ਜਿਹੜਾ ਪਾ ਸਕਦੇ ਹੋ ਕਿਸਾਨ ਭਰਾਵੋ। ਤੇ ਜਿਹੜਾ ਜੇਕਰ ਤੁਸੀਂ ਸਪੈਸ਼ਲ ਹੀ ਸਾਈਲੇਜ ਵਾਲੀ ਮੱਕੀ ਦੀ ਬਿਜਾਈ ਕਰਨੀ ਆ ਤਾਂ ਤੁਸੀਂ ਇਕਾਨਵੇਂ ਜ਼ੀਰੋ ਅੱਠ ਤੇ ਬਾਨਵੇਂ ਜ਼ੀਰੋ ਅੱਠ ਇਹਨਾਂ ਵਿੱਚ ਆਪਸ਼ਨ ਹੈਗੀ ਆ, ਇਹ ਤੁਸੀਂ ਬਿਜਾਈ ਕਰ ਸਕਦੇ ਹੋ, ਕਿਉਂਕਿ ਅਠਾਰਾਂ ਨੜਿਨਵੇਂ ਜਿਹੜੀ ਮੱਕੀ ਆ ਇਹ ਪਕਾਵੀਂ ਮੱਕੀ ਵਾਲੇ ਦੇ ਚਕਾਰ ਨੇ ਜਿਹੜੇ ਜ਼ਿਆਦਾ ਨੇ ਕਿਸਾਨ ਭਰਾਵੋ, ਉਹੋ ਜਿਹੇ ਇਹਦੇ ਕਰੈਕਟਰ ਪਾਏ ਜਾਂਦੇ ਨੇ। ਟਾਂਡਾ ਪਤਲਾ ਹੁੰਦਾ ਅਠਾਰਾਂ ਨੜਿਨਵੇਂ ਦਾ, ਹਾਈਟ ਜ਼ਿਆਦਾ ਹੁੰਦੀ ਆ, ਛੱਲੀ ਆ ਜਿਹੜੀ ਜ਼ਿਆਦਾ ਮੋਟੀ ਲੱਗਦੀ ਆ, ਤਾਂ ਕਰਕੇ ਇਹਦੇ ਵਿੱਚ ਦਾਣਿਆਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਪਕਾਵੀਂ ਮੱਕੀ ਦੇ ਹੀ ਜਿਹੜੇ ਝਾੜ ਨੇ ਜ਼ਿਆਦਾ ਰਹਿੰਦੇ ਨੇ। ਤੇ ਅਗਲੀ ਗੱਲ ਰਹੀ ਕਿਸਾਨ ਭਰਾਵੋ, ਮੱਕੀ ਕੋਰ ਦੇ ਵਿੱਚ ਹਰੀ ਕੀਤੀ ਜਾਵੇ ਜਾਂ ਫਿਰ ਪਹਿਲਾਂ ਪਾਣੀ ਲਗਾ ਕੇ ਹੀ ਹਰੀ ਕੀਤੀ ਜਾਵੇ। ਜੇਕਰ ਦੇਖੋ ਗਿੱਲ ਚੰਗੀ ਹੈਗੀ ਆ, ਪੱਚੀ ਜਨਵਰੀ ਤੋਂ ਸਟਾਰਟ ਹੋ ਜਾਣੀ ਆ ਮੱਕੀ ਦੀ ਬਿਜਾਈ। ਪੱਚੀ ਜਨਵਰੀ ਤੋਂ ਲੈ ਕੇ ਪੰਦਰਾਂ ਫਰਵਰੀ ਤੱਕ ਜਿਹੜੀ ਬਿਜਾਈ ਆ ਉਹ ਅਗੇਤ ਆ। ਫਿਰ ਪੰਦਰਾਂ ਫਰਵਰੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਉਹ ਮਿ- ਮਿੱਡ ਆ, ਹਨਾ, ਦਰਮਿਆਨੀ ਸਮਾਂ ਕਹਿ ਸਕਦੇ ਆ ਜਿਹੜਾ ਕਿ ਆਪਾਂ। ਤੇ ਜਿਹੜੀ ਮਾਰਚ ਵਾਲੀ ਮਹੀਨੇ ਵਾਲੀ ਮੱਕੀ ਹੁੰਦੀ ਆ ਉਹ ਹੁੰਦੀ ਆ ਪਸੇਤੀ। ਤੇ ਜਿਹੜਾ ਅਠਾਰਾਂ ਨੜਿਨਵੇਂ ਬੀ ਆ, ਇਹਨੂੰ ਜੇਕਰ ਤੁਸੀਂ ਫਰਵਰੀ ਦੇ ਪਹਿਲੇ ਹਫ਼ਤੇ ਬੀਜ ਰਹੇ ਹੋ ਤਾਂ ਤੁਹਾਨੂੰ ਟੌਪ ਦੇ ਝਾੜ ਮਿਲਣਗੇ। ਜੇਕਰ ਤੁਸੀਂ ਦਰਮਿਆਨੇ ਸਮੇਂ 'ਚ ਬੀਜ ਰਹੇ ਹੋ ਤਾਂ ਤੁਹਾਨੂੰ ਥੋੜ੍ਹੇ ਜਿਹੇ ਝਾੜ ਪਹਿਲੇ ਹਫ਼ਤੇ ਨਾਲੋਂ ਘੱਟ ਮਿਲ ਜਾਣਗੇ। ਪਰ ਮਾਰਚ ਦੇ ਮਹੀਨੇ ਅਠਾਰਾਂ ਨੜਿਨਵੇਂ ਨੂੰ ਨਾ ਬੀਜਿਓ। ਬੀਜ ਸਕਦੇ ਹੋ, ਇਹੋ ਜਿਹੀ ਗੱਲ ਨਹੀਂ, ਹੋ ਵੀ ਜਾਵੇਗੀ, ਪਰ ਝਾੜ ਆ ਜਿਹੜੇ ਉਹ ਘੱਟ ਜਾਣਗੇ। ਫਿਰ ਤਾਂ ਦੋਸਤੋ ਆਪਣੀ ਸਾਈਲੇਜ ਵਾਲੀ ਮੱਕੀ ਦਾ ਸਮਾਂ ਆ ਜਾਂਦਾ। ਪੰਜ ਸੱਤ ਮਾਰਚ ਤੋਂ ਜਿਹੜੀ ਸਾਈਲੇਜ ਵਾਲੀ ਮੱਕੀ ਬਿਜਾਈ ਕੀਤੀ ਜਾਵੇ ਤਾਂ ਜੋ ਉਹਦਾ ਸਾਈਲੇਜ ਆ ਮਈ ਦੇ ਅਖੀਰਲੇ ਹਫ਼ਤੇ ਜਾਂ ਜੂਨ ਦੇ ਪਹਿਲੇ ਹਫ਼ਤੇ ਉਹਦਾ ਸਾਈਲੇਜ ਜਿਹੜਾ ਪ੍ਰੋਪਰ ਸਮੇਂ ਦੇ ਨਾਲ ਪੈ ਜਾਵੇ। ਜੇਕਰ ਤੁਸੀਂ ਉਦੋਂ ਪਕਾਵੀਂ ਮੱਕੀ ਦੀ ਬਿਜਾਈ ਕਰੋਗੇ ਮਾਰਚ, ਦਸ ਮਾਰਚ ਨੂੰ, ਤਾਂ ਉਹਦੀ ਵਾਢੀ ਵੀ ਦੇਖ ਲਓ ਪਕਾਵੀਂ ਮੱਕੀ ਦੀ ਚਾਰ ਮਹੀਨੇ ਪਲੱਸ ਕਰਕੇ ਕਦੋਂ ਹੋਵੇਗੀ। ਫਿਰ ਝੋਨਾ ਵੀ ਦੁਬਾਰੇ ਲਗਾਉਣਾ ਹੁੰਦਾ, ਝੋਨਾ ਕਦੋਂ ਲੱਗੇਗਾ। ਇਸ ਲਈ ਕਿਸਾਨ ਭਰਾਵੋ ਜੋ ਵੀ ਫਸਲ ਆਪਾਂ ਬੀਜੀਏ ਉਹ ਟਾਈਮ ਟੇਬਲ ਬਣਾ ਕੇ ਹੀ ਬਿਜਾਈ ਕੀਤੀ ਜਾਵੇ। ਤੇ ਅਗਲੀ ਗੱਲ ਕਿਸਾਨ ਭਰਾਵੋ ਜਿਹੜੀ ਹੈਗੀ ਆ ਵੀ ਮੱਕੀ ਉੱਪਰ ਕੱਖ ਵਾਲੀ ਸਪਰੇਅ ਕਦੋਂ ਕੀਤੀ ਜਾਵੇ। ਦੇਖੋ ਮੱਕੀ ਉੱਪਰ ਕੱਖ ਵਾਲੀ ਜਿਹੜੀ ਸਪਰੇਅ ਆ ਉਹ ਦੋ ਪਾਣੀ ਤੋਂ ਬਾਅਦ ਕੀਤੀ ਜਾਵੇ। ਪਹਿਲਾ ਪਾਣੀ ਤੁਸੀਂ ਹਰੀ ਕਰਨ ਲਈ ਲਾਵੋਗੇ ਫਰਵਰੀ ਦੇ ਪਹਿਲੇ ਹਫ਼ਤੇ, ਠੀਕ ਹੈ ਜੀ। ਦੂਸਰਾ ਪਾਣੀ ਤੁਸੀਂ ਤਕਰੀਬਨ ਫਰਵਰੀ ਦੇ ਅਖੀਰਲੇ ਹਫ਼ਤੇ ਜਾਂ ਮਾਰਚ ਦੇ ਪਹਿਲੇ ਹਫ਼ਤੇ ਹੀ ਲੱਗੇਗਾ। ਇੱਕ ਮਹੀਨਾ ਲੰਘ ਜਾਂਦਾ ਹੈ ਦੂਸਰਾ ਪਾਣੀ ਤੋਂ ਬਾਅਦ, ਪਹਿਲਾ ਪਾਣੀ ਲੱਗੇ ਤੋਂ ਬਾਅਦ ਦੂਸਰੇ ਪਾਣੀ ਨੂੰ ਇੱਕ ਮਹੀਨਾ ਲੰਘ ਜਾਂਦਾ ਆ।
ਇੱਕ ਪਾਣੀ ਤੋਂ ਬਾਅਦ ਦੂਜਾ ਪਾਣੀ, ਦੂਜੇ ਪਾਣੀ ਦੀ ਸਿੱਲ ਦੇ ਵਿੱਚ ਕੱਖ ਵਾਲੀ ਸਪਰੇਅ ਕੀਤੀ ਜਾਵੇ। ਉਹ ਹੈਗੀ ਆ ਐਂਟਰਾਜਾਈਨ ਪੰਜਾਹ ਪਰਸੈਂਟ ਪੰਜ ਸੌ ਗ੍ਰਾਮ ਕਿੱਲੇ ਦੀ। ਬਹੁਤ ਸੋਹਣੀ ਸਪਰੇਅ ਆ, ਮੱਕੀ ਨੂੰ ਕੱਖ ਨਹੀਂ ਕਹਿੰਦੀ, ਮੱਕੀ ਦੇ ਉੱਪਰ ਕੋਈ ਪ੍ਰਭਾਵ ਨਹੀਂ ਕਰਦੀ, ਪਰ ਜਿਹੜੇ ਚੌੜੇ ਪੱਤੇ ਵਾਲੇ ਕੱਖ ਨੇ ਉਹਨਾਂ ਨੂੰ ਸਾਰਿਆਂ ਨੂੰ ਲੈ ਲੈਂਦੀ ਆ। ਇੱਕ ਮਾਰ ਦਿੰਦੀ ਆ ਹਰੇ ਹੋਇਆਂ ਨੂੰ ਤੇ ਹਰੇ ਹੋਣ ਤੋਂ ਵੀ ਰੋਕਦੀ ਆ। ਐਂਟਰਾਜਾਈਨ ਇੰਨੀ ਸੋਹਣੀ ਸਪਰੇਅ ਆ ਤੇ ਸਪੈਸ਼ਲ ਮੱਕੀ ਦੇ ਲਈ ਇਹ ਬਣਾਈ ਗਈ ਸੀ। ਜੇਕਰ ਤੁਹਾਡੇ ਖੇਤ ਦੇ ਵਿੱਚ ਮੋਥਰਾ ਹਰਾ ਹੋ ਜਾਂਦਾ ਹੈ ਤਾਂ ਮੋਥਰੇ ਨੂੰ ਕੰਟਰੋਲ ਕਰਨ ਲਈ ਧਨੂਕਾ ਕੰਪਨੀ ਦੀ ਸੈਂਪਰੇ ਸਪਰੇਅ ਆਉਂਦੀ ਆ, ਸੈਂਪਰੇ ਕਰ ਸਕਦੇ ਹੋ। ਤੇ ਸੈਂਪਰੇ ਮੱਕੀ ਨੂੰ ਥੋੜ੍ਹਾ ਜਿਹਾ ਪ੍ਰਭਾਵਿਤ ਕਰਦੀ ਆ, ਪਰ ਮੋਥਰੇ ਨੂੰ ਲੈ ਲੈਂਦੀ ਆ, ਤੇ ਉਹਦੀ ਨੌਬਤ ਨਾ ਆਵੇ ਤਾਂ ਆਪਾਂ ਐਂਟਰਾਜਾਈਨ ਦੇ ਨਾਲ ਸਰਦਾ ਤਾਂ ਸਾਰ ਲਈਏ। ਤੇ ਕਿਸਾਨ ਭਰਾਵੋ, ਕੱਖ ਵਾਲੀ ਸਪਰੇਅ ਜ਼ਰੂਰ ਕੀਤੀ ਜਾਵੇ। ਬਹੁਤ ਕਿਸਾਨ ਭਰਾ ਪਹਿਲਾਂ ਕੱਖ ਵਾਲੀ ਸਪਰੇਅ ਨਹੀਂ ਕਰਦੇ, ਫਿਰ ਮੈਨੂੰ ਬਾਰ-ਬਾਰ ਮੈਸੇਜ ਕਰਦੇ ਨੇ, ਬਾਈ ਜੀ ਗੋਡੇ ਗੋਡੇ ਕੱਖ ਹੋ ਗਏ, ਕਿਹੜੀ ਸਪਰੇਅ ਕਰੀਏ? ਫਿਰ ਸਪਰੇਹਾਂ ਕੱਖ ਵਾਲੀਆਂ ਘੱਟ ਕੰਮ ਕਰਦੇ ਨੇ, ਓਨਾ ਕੰਮ ਨਹੀਂ ਕਰਦੀਆਂ, ਫਿਰ ਹੱਥ ਵਾਲੀਆਂ ਢੋਲੀਆਂ ਨਾਲ ਬਰੀਕੀ ਕੰਮ ਕਰਨੇ ਪੈਂਦੇ ਨੇ। ਇਸ ਲਈ ਕਿਸਾਨ ਭਰਾਵੋ, ਜਿਹੜੀ ਪਹਿਲੀ ਸਪਰੇਅ ਆ ਤੀਹ ਪੈਂਤੀ ਦਿਨ ਤੇ ਮੱਕੀ ਤੇ ਕੱਖ ਵਾਲੀ ਆ ਜਿਹੜੀ, ਉਹ ਕਰੀ ਜਾਵੇ। ਪੱਚੀ ਦਿਨ ਤੇ ਵੀ ਕਰ ਸਕਦੇ ਹੋ, ਸਿੱਲ ਦੇ ਵਿੱਚ ਕਰੀ ਜਾਵੇ। ਹਰੇ ਹੋਏ ਕੱਖਾਂ ਨੂੰ ਵੀ ਰੋਕ ਲੈਂਦੀ ਆ ਤੇ ਹਰੇ ਹੋਣ ਤੋਂ ਵੀ ਕੱਖਾਂ ਨੂੰ ਰੋਕਦੀ ਆ। ਐਂਟਰਾਜਾਈਨ ਇੰਨਾ ਸੋਹਣਾ ਕੰਮ ਕਰਦੀ ਆ। ਬਾਕੀ ਆਲੂ ਵਾਲੇ ਵੀਰ ਤਾਂ ਜਾਣਦੇ ਨੇ, ਕਿਉਂਕਿ ਆਲੂਆਂ ਤੇ ਸਪਰੇਹਾਂ ਹੁੰਦੀਆਂ ਹੀ ਰਹਿੰਦੀਆਂ ਨੇ। ਤੇ ਕਿਸਾਨ ਭਰਾਵੋ, ਜਿਹੜੀ ਅਗਲੀ ਸਪਰੇਅ ਆ ਮੱਕੀ ਨੂੰ, ਉਹ ਸੱਠ ਤੋਂ ਪੈਂਹਠ ਦਿਨਾਂ ਤੇ ਕੀਤੀ ਜਾਵੇ, ਜਿਹੜੀ ਕਿ ਆਪਾਂ ਤਾਕਤ ਵਾਲੀ ਸਪਰੇਅ ਕਹਿੰਦੇ ਆ। ਜਦੋਂ ਮੱਕੀ ਦੀ ਗੱਠ ਪਾਟਦੀ ਆ, ਉਹਦੇ ਵਿੱਚੋਂ ਬਾਬੂ ਨਿਕਲਣੇ ਸਟਾਰਟ ਹੁੰਦੇ ਨੇ, ਛੱਲੀ ਰੱਖਦੀ ਆ ਮੱਕੀ, ਉਦੋਂ ਉਹਨੂੰ ਆਪਾਂ ਤਾਕਤ ਵਾਲੀ ਸਪਰੇਹਾਂ ਕਰ ਸਕਦੇ ਆ। ਤੇਰਾਂ ਜ਼ੀਰੋ ਪੰਤਾਲੀ ਜਾਂ ਫਿਰ ਲਿਕੁਇਡ ਪੋਟਾਸ ਪੰਜ ਸੌ ਐਮ ਐਲ ਕਿੱਲੇ ਦਾ ਵਿੱਚ ਤੇਰਾਂ ਜ਼ੀਰੋ ਪੰਤਾਲੀ ਪਾ ਕੇ, ਜੇਕਰ ਸੁੰਡੀ ਹੋਵੇ ਤਾਂ ਸੁੰਡੀ ਵਾਲੀ ਸਪਰੇਅ ਵੀ ਆਪਾਂ ਪਾ ਸਕਦੇ ਹਾਂ। ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਡੈਲੀਗੇਟ ਵਰਗੀਆਂ ਸਪਰੇਅ ਆਉਂਦੀਆਂ ਨੇ। ਉਹਦੀ ਲਈ ਸੰਬੰਧੀ ਆਪਾਂ ਅੱਗੇ ਜਾ ਕੇ ਵੀਡੀਓ ਹੋਰ ਵੀ ਲੈ ਕੇ ਆਉਂਦੇ ਰਹਾਂਗੇ ਕਿਸਾਨ ਭਰਾਵੋ। ਤੇ ਮੈਂ ਤੁਹਾਨੂੰ ਜਦੋਂ ਪਹਿਲਾਂ ਦੱਸਿਆ ਵੀ ਡੀਏਪੀ ਪਾਇਆ ਜਾਵੇ ਇੱਕ ਤੋਂ ਡੇਢ ਬੈਗ, ਤਾਂ ਉਦੋਂ ਕੱਲਾ ਡੀਏਪੀ ਹੀ ਸਫੀਸ਼ੀਐਂਟ ਆ। ਉਦੋਂ ਤੁਸੀਂ ਪੋਟਾਸ ਜਿਹੜਾ ਦਾਣੇਦਾਰ ਕਿਸਾਨ ਭਰਾ ਮੈਨੂੰ ਕਹਿੰਦੇ ਨੇ ਪਾ ਲਿਆ ਜਾਵੇ, ਮੇਰੇ ਹਿਸਾਬ 'ਚ ਨਹੀਂ ਪਾਉਣ ਦਾ ਫਾਇਦਾ, ਕਿਉਂਕਿ ਮੱਕੀ ਆ ਜਿਹੜੀ ਦੋ ਫੁੱਟ ਤੱਕ ਬਿਜਾਈ ਹੁੰਦੀ ਆ ਤੇ ਇਹਦੇ ਵਿੱਚ ਜਿਹੜਾ ਡੇਢ ਫੁੱਟ ਦਾ ਫਾਸਲਾ, ਉੱਥੇ ਤੁਹਾਡਾ ਪੋਟਾਸ ਡਿੱਗਿਆ ਹੋਇਆ ਵੇਸਟ ਆਫ ਮਨੀ ਜਾਵੇਗਾ। ਉਹਨੇ ਮੱਕੀ ਨੇ ਇੰਨੀ ਦੂਰੋਂ ਹਾਲੇ ਨਹੀਂ ਲੈਣਾ। ਇਸ ਲਈ ਆਪਾਂ ਜਦੋਂ ਸੱਠ ਪੈਂਹਠ ਦਿਨਾਂ ਤੇ ਤਾਕਤ ਵਾਲੀ ਸਪਰੇਹਾਂ ਕਰਾਂਗੇ, ਉਦੋਂ ਆਪਾਂ ਉਹਨੂੰ ਲਿਕੁਇਡ ਪੋਟਾਸ ਦੀ ਸਪਰੇਅ ਜਿਹੜੀ ਦੇ ਸਕਦੇ, ਉਹਦੇ ਨਾਲ ਤੁਹਾਡਾ ਜਿਹੜੇ ਖਰਚੇ ਨੇ ਥੋੜ੍ਹੇ ਜਿਹੇ ਕੰਟਰੋਲ ਆ ਜਾਣਗੇ ਕਿਸਾਨ ਭਰਾਵੋ। ਜੇਕਰ ਤੁਹਾਡਾ ਪੋਟਾਸ ਬਿਜਾਈ ਟਾਈਮ ਮਸ਼ੀਨ ਦੇ ਵਿੱਚ ਪਾਇਆ ਜਾਵੇ ਤਾਂ ਉਹ ਜ਼ਿਆਦਾ ਵਧੀਆ, ਪਰ ਉਹ ਮਸ਼ੀਨ ਵਾਲੇ ਬਾਈ ਉਹਨੀ ਪਾਉਣ ਨਹੀਂ ਦਿੰਦੇ, ਕਿਉਂਕਿ ਡੀਏਪੀ ਨਾਲ ਪੋਟਾਸ ਮਿਕਸ ਹੋ ਕੇ ਥੋੜ੍ਹਾ ਜਿਹਾ ਪਾਣੀ ਛੱਡ ਜਾਂਦਾ ਤੇ ਉਹਨਾਂ ਦੀ ਮਸ਼ੀਨ ਦੇ ਜਿਹੜੇ ਪੋਰ ਵਗੈਰਾ ਨੇ ਬੰਦ ਹੋਣ ਦੀ ਸਮੱਸਿਆ ਆਉਂਦੀ ਆ। ਇਸ ਲਈ ਕਿਸਾਨ ਭਰਾਵੋ, ਛਿੱਟੇ ਦਾ ਪੋਟਾਸ ਉਹ ਮੇਰੇ ਹਿਸਾਬ ਨਾਲ ਵੇਸਟ ਆਫ ਮਨੀ ਆ, ਸੋਲਾਂ ਸੌ ਦਾ ਬੈਗ ਜੇਕਰ ਤੁਸੀਂ ਉਦੋਂ ਪਾ ਰਹੇ ਹੋ, ਕਿਉਂਕਿ ਮੱਕੀ ਦੇ ਪਹਿਲੇ ਹੀ ਬਿਜਾਈ ਟਾਈਮ ਬਹੁਤ ਖਰਚਾ ਹੋ ਰਿਹਾ। ਤੇ ਇਸ ਤੋਂ ਇਲਾਵਾ ਕਿਸਾਨ ਭਰਾਵੋ, ਜਿਹੜੀ ਵਾਢੀ ਆ ਮੱਕੀ ਦੀ, ਜੇ ਪਕਾਮੀ ਮੱਕੀ ਦੀ ਗੱਲ ਕਰਾਂ ਤਾਂ ਚਾਰ ਮਹੀਨੇ ਦੇ ਆਸ-ਪਾਸ ਆ। ਮੈਂ ਤੁਹਾਨੂੰ ਦੱਸਿਆ ਹੀ ਆ ਵੀ ਜਿਹੜੀ ਅਠਾਰਾਂ ਨੜਿਨਵੇਂ ਉਹ ਪੰਜ ਸੱਤ ਦਿਨ ਘੱਟ ਲੈ ਲੈਂਦੀ ਆ ਤੇ ਬਾਕੀ ਬੀਜ ਜਿਹੜੇ ਵੱਧ ਲੈਂਦੇ ਨੇ। ਤੇ ਜੇਕਰ ਤੁਸੀਂ ਸਾਈਲੇਜ ਵਾਲੀ ਮੱਕੀ ਬੀਜੀ ਆ ਤਾਂ ਉਹ ਨੱਬੇ ਤੋਂ ਪਚਾਨਵੇਂ ਦਿਨ ਦੇ ਅੰਦਰ ਜਿਹੜਾ ਸਾਈਲੇਜ ਪੈ ਜਾਂਦਾ ਆ। ਤੇ ਸਾਈਲੇਜ ਵਾਲੀ ਮੱਕੀ ਨੂੰ ਜਦੋਂ ਗੱਠ ਪਾੜਦੀ ਆ, ਉਦੋਂ ਤਾਕਤ ਵਾਲੀ ਸਪਰੇਹਾਂ ਨਾ ਕੀਤੀਆਂ ਜਾਣ, ਕਿਉਂਕਿ ਮੇਰਾ ਮੰਨਣਾ ਆ ਵੀ ਉਦੋਂ ਸੈਲਜ ਪੈਣ ਦਾ ਸਮਾਂ ਨੇੜੇ ਹੁੰਦਾ ਆ। ਤਾਕਤ ਵਾਲੀ ਸਪਰੇਹਾਂ ਕਰਾਂਗੇ ਤਾਂ ਉਹ ਮੱਕੀ ਨੂੰ ਅਸਰ ਕਰਨਗੀਆਂ, ਗਾਹਾਂ ਸੈਲਜ ਪਵੇਗਾ, ਸੈਲਜ ਜਿਹੜਾ ਮੱਝਾਂ ਦੇ ਵਿੱਚ ਆਵੇਗਾ, ਮੱਝਾਂ ਖਾਣਗੀਆਂ ਤੇ ਮੱਝਾਂ ਤੋਂ ਗਾਹਾਂ ਜਿਹੜਾ ਦੁੱਧ ਆ ਆਪਾਂ ਨਹੀਂ ਪੀਣਾ ਆ। ਇਸ ਲਈ ਉਹ ਘੁੰਮ ਘੁਮਾ ਕੇ ਜਿਹੜੀ ਸਪਰੇਅ ਆ ਆਪਣੇ ਕੋਲ ਹੀ ਪਹੁੰਚਦੀ ਆ। ਇਸ ਲਈ ਉਹ ਸਮੇਂ ਸਪਰੇਹਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ ਜਦੋਂ ਫਸਲ ਪੱਕਣ ਦੇ ਲਵੇ ਹੁੰਦੀ ਆ। ਵੈਸੇ ਮੈਂ ਸਪਰੇਹਾਂ ਬਾਰੇ ਜਾਣਕਾਰੀ ਦਿੰਦਾ ਰਹਿਣਾ, ਪਰ ਮੈਂ ਕਦੇ ਵੀ ਇਹੋ ਜਿਹੀ ਕੋਈ ਹਾਨੀਕਾਰਕ ਸਪਰੇਅ ਨਹੀਂ ਦੱਸੀ ਵੀ ਜਿਹੜੀ ਕਿ ਆਪਾਂ ਦਾਣੇ ਦੇ ਉੱਪਰ ਕਰੀਏ, ਕਿਉਂਕਿ ਜਦੋਂ ਫਸਲ ਛੋਟੀ ਹੁੰਦੀ ਆ ਉਦੋਂ ਆਪਾਂ ਨੂੰ ਸਪਰੇਅ ਕਰਦੇ ਆ, ਉਹਨਾਂ ਦਾ ਪੱਕਣ ਤੱਕ ਅਸਰ ਆ ਜਿਹੜਾ ਨਿਕਲ ਜਾਂਦਾ ਆ। ਹਰੇਕ ਸਪਰੇਅ ਦੀ ਜਿਹੜੀ ਮਿਆਦ ਆ ਵੀਹ ਤੋਂ ਪੱਚੀ ਦਿਨ ਹੀ ਹੁੰਦੀ ਆ, ਪੱਚੀ ਦਿਨਾਂ ਬਾਅਦ ਉਹ ਨਿਕਲ ਜਾਂਦੀ ਆ, ਤੇ ਤਾਂ ਜੋ ਜਿਹੜੀ ਫਸਲ ਆਪਣੀ ਤੰਦਰੁਸਤ ਰਹਿੰਦੀ ਆ ਤੇ ਦਾਣੇ ਟਾਈਮ ਉਹ ਥੋੜ੍ਹੇ ਜਿਹੀਆਂ ਜ਼ਹਿਰੀਲੀ ਘੱਟ ਹੁੰਦੀ ਆ। ਵੈਸੇ ਦੇਖੋ ਫਸਲਾਂ ਤਾਂ ਆਪਣੀਆਂ ਜ਼ਹਿਰੀਲੀਆਂ ਨੇ, ਇਹ ਗੱਲ ਤੋਂ ਆਪਾਂ ਨਹੀਂ ਮੁੱਖ ਮੋੜ ਸਕਦੇ, ਪਰ ਆਪਾਂ ਘੱਟ ਰੇਹਾਂ ਸਪਰੇਹਾਂ ਵਾਲੀਆਂ ਫਸਲਾਂ ਕਰੀਏ ਤਾਂ ਆਪਾਂ ਜ਼ਿਆਦਾ ਚੰਗਾ ਹੋਵੇਗਾ ਕਿਸਾਨ ਭਰਾਵੋ। ਤੇ ਅੱਜ ਦੀ ਵੀਡੀਓ ਵਿੱਚ ਕਿਸਾਨ ਭਰਾਵੋ ਇੰਨਾ ਹੀ ਸੀ, ਮੱਕੀ ਦੇ ਕਿਹੜੇ ਬੀਜ ਚੰਗੇ ਨੇ, ਖਾਦ ਖੁਰਾਕ ਕਿਹੜੀ ਪਾਈ ਜਾਵੇ, ਕੱਖ ਵਾਲੀ ਸਪਰੇਅ ਤੇ ਪਾਣੀ ਬਾਰੇ ਜਾਣਕਾਰੀ। ਅੱਗੇ ਦੀਆਂ ਆਉਣ ਵਾਲੀਆਂ ਵੀਡੀਓ ਵਿੱਚ ਆਪਾਂ ਤੁਹਾਨੂੰ ਮੱਕੀ ਸੰਬੰਧੀ ਸਾਰੀ ਜਾਣਕਾਰੀ ਜਿਹੜੀ ਆਪਣੇ ਚੈਨਲ ਦੇ ਉੱਪਰ ਦੱਸਦੇ ਰਹਾਂਗੇ। ਤੇ ਪਿਛਲੇ ਸਾਲ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਉਹ ਤੁਸੀਂ ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਜੇਕਰ ਆਪਣੀ ਵੀਡੀਓ ਚੰਗੀ ਲੱਗੀ ਤਾਂ ਹੋਰਾਂ ਦੋਸਤਾਂ ਮਿੱਤਰਾਂ ਨੂੰ WhatsApp ਜਰੀਏ, Facebook ਜਰੀਏ, Instagram ਜਰੀਏ ਸ਼ੇਅਰ ਕਰਦੇ ਰਿਹਾ ਕਰੋ, ਤਾਂ ਜੋ ਹਰੇਕ ਤੱਕ ਇਹ ਚੰਗੀ ਜਾਣਕਾਰੀ ਆ ਪਹੁੰਚ ਸਕੇ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।